ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਆਸਟ੍ਰੇਲੀਅਨ ਏਅਰਲਾਈਨ Quantas ਨੇ ਕਿਹਾ ਹੈ ਕਿ ਉਹ ਇੱਕ ਸਿਗਨੀਫੀਕੈਂਟ ਸਾਈਬਰ ਹਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਹੈਕਰਾਂ ਨੇ 6 ਮਿਲੀਅਨ ਕਸਟਮਰ ਦੇ ਸੰਵੇਦਨਸ਼ੀਲ ਡਾਟਾ ਵਾਲੇ ਸਿਸਟਮ ਦੇ ਵਿੱਚ ਘੁਸਪੈਠ ਕੀਤੀ ਹੈ। Quantas ਨੇ ਕਿਹਾ ਹੈ ਕਿ ਹੈਕਰਾਂ ਨੇ ਉਸ ਦੇ ਕਸਟਮਰ ਕੰਟੈਕਟ ਸੈਂਟਰ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿੱਚ ਤੀਜੀ ਧਿਰ ਦੁਆਰਾ ਵਰਤੇ ਜਾਂਦੇ ਕੰਪਿਊਟਰ ਸਿਸਟਮ ਦੀ ਉਲੰਘਣਾ ਕੀਤੀ ਗਈ ਸੀ। ਉਹਨਾਂ ਦੇ ਕੋਲ ਕਸਟਮਰ ਦੇ ਨਾਮ, ਈਮੇਲ, ਪਤੇ, ਫੋਨ ਨੰਬਰ ਅਤੇ ਜਨਮਦਿਨ ਵਰਗੀਆਂ ਸੰਵੇਦਨਸ਼ੀਲ ਇਨਫੋਰਮੇਸ਼ਨ ਉਪਲਬਧ ਹੁੰਦੀਆਂ ਹਨ। ਇਸ ਸੰਬੰਧੀ ਬਲੂ ਚਿਪ ਆਸਟ੍ਰੇਲੀਆ ਕੰਪਨੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਸ ਪਲੇਟਫਾਰਮ ਦੇ ਵਿੱਚ 6 ਮਿਲੀਅਨ ਕਸਟਮਰ ਹਨ, ਜਿਨ੍ਹਾਂ ਦੇ ਸੇਵਾ ਰਿਕਾਰਡ ਸਾਡੇ ਕੋਲ ਉਪਲਬਧ ਹੁੰਦੇ ਹਨ। ਕੰਪਨੀ ਨੇ ਅੱਗੇ ਕਿਹਾ ਹੈ ਕਿ ਅਸੀਂ ਚੋਰੀ ਕੀਤੇ ਗਏ ਡਾਟੇ ਦੇ ਅਨੁਪਾਤ ਦੀ ਜਾਂਚ ਕਰਨੀ ਜਾਰੀ ਰੱਖ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਹੈ ਕਿ ਸਿਗਨੀਫੀਕੈਂਟ ਹੋਵੇਗਾ। Quantas ਨੇ ਅੱਗੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਵੇਰਵੇ ਅਤੇ ਪਾਸਪੋਰਟ ਨੰਬਰ ਸਿਸਟਮ ਦੇ ਵਿੱਚ ਨਹੀਂ ਰੱਖੇ ਜਾਂਦੇ। Quantas ਦੇ ਸੰਚਾਲਨ ਜਾਂ ਏਅਰਲਾਈਨ ਦੀ ਸੁਰੱਖਿਆ ਤੇ ਕੋਈ ਪ੍ਰਭਾਵ ਨਹੀਂ ਪਿਆ ਹੈ। ਮੁੱਖ ਕਾਰਜਕਾਰੀ ਵਨੇਸਾ ਹਡਸਨ ਨੇ ਕਿਹਾ ਕਿ Quantas ਨੇ ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਤੋਂ ਦਿਲੀ ਮਾਫੀ ਮੰਗਦੇ ਹਾਂ ਅਤੇ ਅਸੀਂ ਇਸ ਨਾਲ ਪੈਦਾ ਹੋਣ ਵਾਲੀ ਅਨਿਸ਼ਚਿਤਤਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕਸਟਮਰ ਸਾਡੇ ਨਾਲ ਆਪਣੀ ਨਿੱਜੀ ਜਾਣਕਾਰੀ ਭਰੋਸੇ ਦੇ ਆਧਾਰ ਤੇ ਸ਼ੇਅਰ ਕਰਦੇ ਹਨ ਅਤੇ ਅਸੀਂ ਵੀ ਇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਂਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ Quantas ਦੇ ਕਸਟਮਰ ਹੋ ਤੇ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਏਅਰਲਾਈਨ ਨੇ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਲਿੰਕ ਤੇ ਕਲਿੱਕ ਬਿਲਕੁਲ ਨਾ ਕਰੋ ਜੋ Quantas ਤੋਂ ਆਉਣ ਦਾ ਦਾਅਵਾ ਕਰਦਾ ਹੈ, ਜਦੋਂ ਕਿ Quantas ਆਉਣ ਵਾਲੇ ਘੰਟਿਆਂ ਅਤੇ ਦਿਨਾਂ ਵਿੱਚ ਖੁਦ ਆਪਣੇ ਕਸਟਮਰ ਦੇ ਨਾਲ ਸੰਪਰਕ ਕਰੇਗਾ। ਇਸ ਲਈ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ। ਕਿਸੇ ਵੀ ਈਮੇਲ ਦਾ ਜਵਾਬ ਬਿਲਕੁਲ ਨਾ ਦਿਓ ਜੋ ਤੁਹਾਨੂੰ ਇਹ ਦਾਅਵਾ ਕਰਦੀ ਹੈ ਕਿ Quantas ਤੋਂ ਆਈ ਹੈ ਤੇ ਤੁਹਾਡੀ ਉਡਾਨ ਦੇ ਵਿੱਚ ਦੇਰੀ ਹੋ ਗਈ ਹੈ, ਬਦਲ ਗਈ ਹੈ, ਜਿਸ ਵਿੱਚ ਤੁਹਾਡੇ ਤੋਂ ਨਿੱਜੀ ਵੇਰਵਿਆਂ ਨੂੰ ਮੰਗਿਆ ਗਿਆ ਹੈ। ਉਸ ਈਮੇਲ ਦਾ ਜਵਾਬ ਬਿਲਕੁਲ ਵੀ ਨਾ ਦਿਓ। ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਲਿੰਕ ਤੇ ਬਿਲਕੁਲ ਵੀ ਕਲਿੱਕ ਨਾ ਕਰੋ। ਉਹਨਾਂ ਨੇ ਕਿਹਾ ਕਿ ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ Quantas ਦੀ ਵੈਬਸਾਈਟ ਜਾਂ Quantas app ਤੇ ਸਿੱਧੇ ਲੌਗਇਨ ਕਰੋ ਤੇ ਆਪਣੀ ਜਾਂਚ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਹੁਣ ਪਾਸਵਰਡ ਵੀ ਬਿਲਕੁਲ ਨਾ ਬਦਲੋ, ਕਿਉਂਕਿ ਪਾਸਵਰਡ ਬਦਲਣ ਦੀ ਸੂਰਤ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਜਿਹੜੀ ਕਿ ਗਲਤ ਸਾਬਿਤ ਹੋ ਸਕਦੀ ਹੈ। ਏਅਰਲਾਈਨ ਨੇ ਕਿਹਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ Quantas ਤੋਂ ਯਾਤਰਾ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਮੈਸੇਜ, ਕੋਈ ਫੋਨ ਕਾਲ ਜਾਂ ਕਿਸੇ ਵੀ ਤਰ੍ਹਾਂ ਦੀ ਈਮੇਲ ਦਾ ਜਵਾਬ ਦੇਣ ਲੱਗੇ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ।